ਹਾਂਜੀ ਫਿਰ ਦੋਸਤੋ, ਕੀ ਹਾਲ ਚਾਲ ਨੇ? ਲੈ ਵੀ ਦੋਸਤੋ, ਚੱਲ ਰਿਹਾ ਹਰਿਆਣਾ 'ਚ ਝੋਨੇ ਦਾ ਕੰਮ। ਪਲਵਲ ਕੋਲ ਚੱਲ ਰਹੀ ਆਪਣੀ ਕੰਬਾਈਨ, ਨਿਊ ਹੀਰਾ ਕੰਬਾਈਨ ਆ ਦੋਸਤੋ ਇਹ। ਜ਼ਿਆਦਾ ਜ਼ਿਆਦਾਤਰ ਦੋਸਤੋ ਇੱਥੇ ਐਸਐਮਐਸ ਰਾਹੀਂ ਝੋਨੇ ਵੱਢੇ ਜਾਂਦੇ ਨੇ, ਬਿਨਾਂ ਐਸਐਮਐਸ ਤੋਂ ਨਹੀਂ ਮਸ਼ੀਨਾਂ ਚੱਲਦੀਆਂ ਇੱਥੇ, ਕਿਉਂਕਿ ਇੱਥੇ ਅੱਗ ਲਾਉਣ ਦੀ ਰੋਕ ਬਹੁਤ ਜ਼ਿਆਦਾ ਸਰਕਾਰ ਵੱਲੋਂ। ਐਸਐਮਐਸ ਰਾਹੀਂ ਕੱਟ ਰਿਹਾ ਸਾਰਾ ਝੋਨਾ। ਝੋਨੇ ਇੱਥੇ ਲਗਭਗ ਸਾਰੇ ਡਿੱਗੇ ਹੋਏ ਨੇ। ਲੈ ਵੀ ਦੋਸਤੋ, ਮਸ਼ੀਨ ਕਰਤੀ ਰੈਡੀ ਗਲੀਸ ਗਲੂਸ ਕਰਕੇ। ਸਵੇਰ ਦੇ ਸਾਢੇ ਅੱਠ ਵੱਜ ਚੁੱਕੇ ਨੇ। ਝੋਨੇ ਇੱਥੇ ਕਈ ਤਰ੍ਹਾਂ ਦੇ ਬੀਜ ਨੇ, ਉਹ ਦੇਖੋ ਸਾਹਮਣੇ ਤੁਹਾਡੇ ਹਰਾ ਖੜਾ ਪਿੱਛੇ। ਕੰਮ ਚੱਲੀ ਜਾਂਦਾ ਹੈ, ਟੁੱਟਵਾਂ ਵਾਹਣ ਪੰਜ ਚਾਰ ਕਿੱਲੇ ਅਲੱਗ-ਅਲੱਗ ਮਿਲੀ ਜਾਂਦੇ ਆ। ਮਸ਼ੀਨ ਹਰਿਆਣੇ ਦੀ ਹੈ ਦੋਸਤੋ, ਇੱਥੇ ਆਪਾਂ ਕਰਨ ਲੱਗੇ ਡਰਾਈਵਰੀ। ਆ ਵੀ ਅਜੇ ਤਾਂ ਚੱਲੂਗੀ ਦਸ ਵਜੇ ਮਸ਼ੀਨ ਚੱਲੂਗੀ, ਅਜੇ ਤਾਂ ਤਰੀਕ ਜ਼ਿਆਦਾ ਕਰਨਾ। ਇਹ ਨੇ ਆਪਣੇ ਫੋਰਮੈਨ ਸਾਹਿਬ ਜੀ, ਇਹ ਹੀਰੋ ਕਲਾਂ ਤੋਂ ਆ ਫੋਰਮੈਨ ਸਾਹਿਬ। ਫੋਰਮੈਨ ਤਿਆਰ ਆ ਗੱਡੀ ਆਪਣੀ ਤਿਆਰ ਆ?
ਓਕੇ।
ਅੱਛਾ, ਕਿੰਨੇ ਵਜੇ ਚੱਲੂਗੀ? ਤਰੇਲ ਬਾਹਲੀ ਪੈਂਦੀ ਇੱਥੇ ਨਾ।
ਦਸ ਗਿਆਰਾਂ ਵਜੇ।
ਠੀਕ ਹੈ, ਚਲ ਦਸ ਹਜ਼ਾਰ ਵਜੇ ਚਲਾਉਣਾ ਜੀ। ਤੇ ਮੈਂ ਪੁੱਛਦਾ ਫੋਰਮੈਨ ਸਾਨੂੰ, ਇਹ ਬੀਜ ਕਿਹੜੇ ਨੇ ਇਹ?
ਇਹ ਪੰਦਰਾਂ ਸੌ ਨੌ।
ਸਾਰਾ ਬੀਜ ਇਹੀ ਇੱਥੇ?
ਇਹੀ ਹੈ।
ਤਾਂ ਹੀ ਡਿੱਗੀ ਵਾਲਾ ਡਿੱਗਦੇ ਵਾਲਾ ਝੋਨਾ ਨਾ ਇਹ। ਚਲੋ ਕੋਈ ਨਹੀਂ, ਫਿਰ ਹੌਲੀ ਹੌਲੀ ਵੱਢੀ ਜਾਵਾਂ, ਹੋਰ ਕੀ ਕਰੀਏ ਫਿਰ। ਹੁਣ ਮਸ਼ੀਨ ਤੋਰ ਹੀ ਲੈਂਦੇ ਨਾ, ਦੂਜੇ ਕਿਤੇ ਤੁਰਦੀ ਨੀ ਇੱਥੇ। ਚੱਲ ਦਸ ਬਾਰਾਂ ਹੈਂ ਪੱਟ ਦਿੰਦਾ ਤਾਂ ਮੈਂ, ਉਹਦਾ ਦਾਤੀ ਲੈਣ ਗਿਆ ਉਹ।
ਪੱਟਿਆ ਨਹੀਂ ਜਾਂਦਾ ਹੋਵੇ। ਪੱਟਿਆ ਨਹੀਂ ਜਾਂਦਾ। ਕਿੱਥੋਂ?
ਹੋ ਜਾਊਂਗਾ ਦਾਤੀ ਲੈਣ ਭੇਜਾ, ਮਾਲ ਜਾ ਵੱਢਦਾ ਸੀ ਮੂਹਰੇ, ਮੈਂ ਵੱਢ ਦਿੰਦਾ। ਚਲੋ ਉਧਰ ਗਿਆ, ਕੋਠੇ ਕੋਲੇ ਵਗ ਗਿਆ।
ਕਿੱਥੇ ਆਉਂਦਾ?
ਉਧਰੋਂ ਕਹਿੰਦਾ ਦਾਤੀ ਲਿਆਓ ਕੋਠੇ ਕੋਲ ਜਾ ਕੇ। ਤੇਲ ਤੂਲ ਦਾ ਡੀਜ਼ਲ ਦਾ ਮੰਗਾ ਲਊ, ਡੀਜ਼ਲ ਦਾ ਪਾਣੀ ਟਾਈਮ ਸਾਰਾ ਫਿਰ ਚਲਾਉਣੀ ਹੈ ਜੀ। ਚਲ ਐਂ ਵੀ ਪਾਣੀ ਤੇ ਲੈ ਰੱਖੀ ਕੋਲੇ ਦਿਨੇ, ਫਿਰ ਦੂਰ ਕਈ ਵਾਰੀ ਹੁੰਦਾ ਨਹੀਂ ਪਾਣੀ ਉੱਪਰ। ਫੋਰਮੈਨ ਸਾਹਿਬ ਜੀ ਪਾਣੀ ਲਿਆਓ ਭਰ ਕੇ ਨੇ, ਘਰੋਂ ਹੀ ਭਰ ਲਿਆਉਂਦੇ ਨਾ ਆਪਾਂ, ਉਹ ਕਾਲ ਕਰ ਗਏ ਆਪਾਂ ਵੀ ਯਾਰ ਘਰੋਂ ਤਾਂ ਆਤ ਲਾਈ ਕੇ ਗਏ ਆਪਾਂ ਕੈਂਪਰ ਖੇਤ ਖੜਾ ਕੇ ਮਸ਼ੀਨ, ਘਰੇ ਜਾ ਕੇ ਮੌਜ ਨਾਲ ਪੈ ਜਾਂਦੇ ਆ। ਇੱਥੇ ਮੌਜ ਆਉਣਾ ਨਾ, ਮਸ਼ੀਨ ਨਹੀਂ ਕੋਈ ਛੇੜਦਾ।
आप हो ना वहाँ। अब मैम सुनो सुनो मैम, देखो आप ही करोगे जो कुछ करोगे, नहीं ऐसे? नहीं मैम, हमें तो आप पे बहुत पूरा विश्वास है।